ਲੈ ਆਓ ਅੰਮਾ, ਮੈਂ ਕੱਟਦਾ ਗੰਢੇ, ਫੜਾਓ।
ਪੁੱਤ ਮੈਂ ਕੱਟ ਲੈਨੀ ਆ।
ਕੋਈ ਨਾ, ਮੈਂ ਕੱਟ ਦਿੰਨੀ ਆ।
ਤੂੰ ਕਿੱਥੋਂ ਆਈ ਆ?
ਹਵੇਲੀ ਚ।
ਤੇ ਉਹ ਕਰਨ ਡਈਆਂ ਸੁਪਨੇ ਤੇ ਰਵਨੀਤ?
ਉਹ ਖੇਡਣ ਡੀਆਂ ਵਾਂ।
ਅੱਛਾ।
ਮੰਮਾ, ਤੁਹਾਨੂੰ ਇੱਕ ਗੱਲ ਪਤਾ?
ਕੀ ਪੁੱਤ?
ਚਾਚੀ ਅੱਜ ਬੜਾ ਬੀਬੀ ਨੂੰ ਰੌਲਾ ਪਾਉਣ ਡਈ ਸੀ, ਕਹਿੰਦੀ ਜੇ ਕੰਮ ਕਰ ਲੂੰਗੀ ਫੇਰ ਹੀ ਰੋਟੀ ਮਿਲੂਗੀ, ਨਹੀਂ ਤੇ ਕੁੱਖ ਨਹੀਂ ਮਿਲਣਾ। ਬੀਬੀ ਵਿਚਾਰੀ ਤੇ ਮੈਨੂੰ ਬੜਾ ਤਰਸ ਆਉਂਦਾ ਵਾ, ਸਾਰਾ ਦਿਨ ਵਿਚਾਰੀ ਕੰਮ ਕਰਦੀ ਰਹਿੰਦੀ ਚਾਚੀ ਤਾਂ ਵੀ। ਤੇ ਚਾਚੀ ਕਹਿੰਦੀ ਤੂੰ ਕੀ ਪਖੰਡ ਕਰਦੀ ਰਹਿੰਦੀ ਬਿਮਾਰ ਹੋਣ ਦੇ, ਤੇ ਚਾਚਾ ਲਾਗੇ ਖਲੋਤਾ ਉਤਰਾ ਸੁਣਨ ਡਿਆ ਗੱਲਾਂ, ਵੇਖੀ ਜਾਣ ਡਿਆ ਉਹਨਾਂ ਵੱਲ, ਕੁਛ ਕਹਿ ਨਹੀਂ ਸਕਿਆ।
ਪੁੱਤ ਤੂੰ ਨਾ ਇਹੋ ਜਿਹੀਆਂ ਗੱਲਾਂ ਵੱਲ ਨਾ ਧਿਆਨ ਦੇ ਕਰ ਚੰਗਾ। ਚਾਚੀ ਚੰਗੀ ਆ ਨਾਲੇ, ਕਿਤੇ ਨਹੀਂ ਉਹ ਮਾੜੀ। ਇਹੋ ਜਿਹੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ ਚੰਗਾ। ਇਹੋ ਜਿਹੀ ਗੱਲ ਨਹੀਂ ਦਿਮਾਗ 'ਚ ਲਿਆਈ ਦੀ ਹੁੰਦੀ। ਤੂੰ ਵੀ ਸੁਪਨੀਤ ਵਾਂਗੂ ਗੱਲਾਂ ਕਰਨ ਡੈ ਪਈ ਆ। ਤੂੰ ਸਗੋਂ ਸਿਆਣੀ ਬਣ, ਤੂੰ ਤੇ ਉਹਨੂੰ ਸਮਝਾਉਂਦੀ ਹੁੰਦੀ, ਤੈਨੂੰ ਕੀ ਹੋ ਗਿਆ ਹੁਣ?
ਮੰਮਾ, ਹੋਰ ਗੱਲ ਕੋਈ ਨਹੀਂ ਆ, ਬਸ ਬੀਬੀ ਦਾ ਤਰਸ ਜਿਹਾ ਆ ਜਾਂਦਾ ਵਾ, ਵਿਚਾਰੀ ਸਾਰਾ ਕੰਮ ਕਰਦੀ ਰਹਿੰਦੀ ਆ ਚਾਚੀ ਤਾਂ ਵੀ।
ਚਲ ਉਹ ਗੱਲ ਤੇ ਹੈਗੀ ਪੁੱਤ।
ਚੱਪਲਾਂ ਵੀ ਲਿਬੜੀਆਂ ਵਾ।
ਭੈਣ ਆਉਣਾ ਕਿੱਥੋਂ ਆ, ਤੁਹਾਡੀਆਂ ਪੈਲੀਆਂ 'ਚ ਆਇਆ ਸੀ ਤੇ ਉਹ ਪਾਣੀ ਲਾਉਣ ਵਾਲਾ ਸੀ ਤੇ ਪਾਣੀ ਲਾ ਕੇ ਆਇਆ ਵਾਂ, ਤੇ ਨਾਲੇ ਆ ਕੱਖ ਦੀ ਦਵਾਈ ਜੀ ਪਾਉਣ ਵਾਲੀ ਤੇ ਮੈਂ ਕਿਹਾ ਚੱਲ ਪਾਵਾਂ, ਤੇ ਉਹ ਪਾ ਕੇ ਹੁਣੇ ਆਇਆ ਵਾਂ। ਤੇ ਮੈਂ ਚੱਲ ਘਰੋਂ ਆਵਾਂ, ਤੇ ਮੈਂ ਸੋਚਿਆ ਨਾਲੇ ਭੈਣ ਨੂੰ ਦੱਸ ਆਵਾਂ ਕਿ ਪਾਣੀ ਪੂਣੀ ਲਾਤਾ ਵਾ।
ਅੱਛਾ, ਸਾਡੀਆਂ ਪੈਲੀਆਂ ਚ ਆਇਆ ਵਾਂ ਪਾਣੀ ਪੂਣੀ ਲਾ ਕੇ ਫਿਰ। ਚੱਲ ਵਧੀਆ ਕੀਤਾ ਵਾ। ਝੋਨਾ ਕਿੱਦਾਂ ਆਪਣਾ ਫਿਰ?
ਝੋਨਾ ਤਾਂ ਭੈਣ ਬਹੁਤ ਵਧੀਆ ਵਾ। ਤੇ ਭੈਣ ਜੇ ਮੇਰੀ ਇੱਕ ਗੱਲ ਮੰਨੇ ਤੇ ਤੇਰੇ ਨਾਲ ਇੱਕ ਗੱਲ ਕਰਾਂ?
ਹਾਂ ਦੱਸ, ਕੀ ਗੱਲ ਆ?
ਭੈਣ ਜਿੱਦਾਂ ਤੈਨੂੰ ਵੀ ਪਤਾ ਵਾ ਕਿ ਮੇਰੇ ਕੋਲ ਵੀ ਘਰ ਦਾ ਕੰਮ ਹੁੰਦਾ ਵਾ, ਘਰੋਂ ਆਉਣਾ ਔਖਾ ਹੋ ਜਾਂਦਾ ਵਾ, ਤੇ ਪਾਣੀ ਪੂਣੀ ਕਈ ਵੇਲੇ ਝੋਨੇ 'ਚੋਂ ਘੱਟ ਜਾਂਦਾ ਵਾ।
ਹੂੰ।
ਤੇ ਜੇ ਆਪਾਂ ਪੈਸੇ ਦੇ ਕੇ ਬੰਦਾ ਰੱਖ ਲਈਏ ਜਿਹੜਾ ਪਾਣੀ ਪੂਣੀ ਵੇਖ ਲੇ, ਮੈਂ ਹਫ਼ਤੇ ਕੁ ਬਾਅਦ ਗੇੜਾ ਮਾਰ ਲਿਆ ਕਰੂੰਗਾ, ਆਪ ਵੇਖ ਲਿਆ ਕਰੂੰਗਾ। ਤੁਹਾਨੂੰ ਵੀ ਪਤਾ ਵਾ ਕਿ ਜੇ ਝੋਨੇ 'ਚੋਂ ਪਾਣੀ ਸੁੱਕ ਗਿਆ ਤੇ ਝੋਨਾ ਖਰਾਬ ਹੋ ਜਾਣਾ, ਕੱਖ ਬਹੁਤ ਜ਼ਿਆਦਾ ਹੋ ਜਾਣਾ ਵਾ। ਤੇ ਮੈਂ ਸੋਚਣ ਡਿਆ ਕਿ ਪੈਸੇ ਦੇ ਕੇ ਬੰਦਾ ਹੀ ਰੱਖ ਲਈਏ ਆਪਾਂ, ਜਿਹੜਾ ਹਨੇਰੇ ਸਵੇਰੇ ਵੀ ਪਾਣੀ ਬੰਦਾ ਵੇਖ ਲੈਂਦਾ।
ਹਾਂ ਇਹ ਤੇ ਗੱਲ ਹੈਗੀ ਆ, ਤੈਨੂੰ ਵੀ ਘਰ ਦਾ ਕੰਮ ਵਾ, ਤੂੰ ਵੀ ਆਪਣਾ ਹਨਾ, ਤੂੰ ਸਾਰਾ ਆਪਣਾ, ਕੋਈ ਗੱਲ ਨਹੀਂ ਆ। ਅਸੀਂ ਇੰਜ ਕਰਿਆ ਕਰਾਂਗੇ, ਅਸੀਂ ਚੱਲ ਜਿਆ ਕਰਾਂਗੇ ਸਾਰੇ ਜਾਣੀਆਂ, ਵੇਖ ਆਇਆ ਕਰਨਾ ਅਸੀਂ ਆਪੇ ਪਾਣੀ।
ਉਹ ਤਾਂ ਭੈਣ ਮੈਂ ਤੇਰੀ ਗੱਲ ਮੰਨ ਲਈ, ਪਰ ਦਿਨੇ ਤੇ ਤੂੰ ਵੇਖ ਆਇਆ ਕਰੂੰਗੀ, ਤੇ ਜਦੋਂ ਰਾਤ ਦੀ ਵਾਰੀ ਆਈ ਤੂੰ ਇਹਨਾਂ ਕੁੜੀਆਂ ਨੂੰ ਲੈ ਕੇ ਰਾਤ ਵੀ ਤੁਰੀ ਫਿਰੇ ਕਰੂੰਗੀ।
ਉਹ ਤੇ ਗੱਲ ਹੈਗੀ ਆ, ਮੈਂ ਤੇਰੀ ਗੱਲ ਮੰਨਦੀ, ਪਰ ਔਖੇ ਸੌਖੇ ਸਾਰ ਲਏ ਕਰਾਂਗੇ, ਕਰਨਾ ਹੀ ਪੈਣਾ ਵਾ ਹੁਣ।
ਉਹ ਭੈਣ ਕੀਤਾ ਤੇ ਜਾਊਗਾ, ਦਿਨੇ ਤੇ ਤੁਸੀਂ ਵੇਖ ਆਓਗੇ, ਗੱਲ ਤੇ ਰਾਤ ਦੀ ਆ, ਇੱਕ ਤੇ ਹੋਣਾ ਹਨੇਰਾ, ਉੱਤੋਂ ਜਾਨਵਰ ਇੰਨੇ ਤੁਰੇ ਫਿਰਦੇ ਆ, ਨਿੱਕੇ ਨਿੱਕੇ ਕੁੜੀਆਂ ਨੂੰ ਲੈ ਕੇ ਕਿੱਥੇ ਤੁਰੀ ਫਿਰੂੰਗੀ? ਆਪਾਂ ਬੰਦਾ ਪੈਸੇ ਦੇ ਵੇਖ ਲੈਂਦੇ ਆ, ਹਨੇਰੇ ਸਵੇਰੇ ਬੰਦਾ ਆਪੇ ਪਾਣੀ ਵੇਖ ਲਿਆ ਕਰੂਗਾ।
ਉਹ ਤੇ ਹੈਗੀ ਗੱਲ, ਪਰ ਤੈਨੂੰ ਪਤਾ ਹੀ ਆ ਹੁਣ ਪੈਸਾ ਵੀ ਕਿੱਥੋਂ ਇੰਨਾ ਪੈਸਾ ਆਵੇ, ਕਿੱਦਾਂ ਬੰਦਾ ਰੱਖਾਂਗੇ।
ਉਹ ਭੈਣ ਉਹ ਨਾ ਟੈਨਸ਼ਨ ਲੈ ਤੂੰ, ਉਹ ਮੈਂ ਆਪੇ ਕਰ ਲੂੰਗਾ। ਤੈਨੂੰ ਪੈਸਿਆਂ ਦੀ ਗੱਲ ਕੀਤੀ ਆ, ਉਹ ਮੈਂ ਆਪੇ ਕਰ ਲੈਣਾ, ਪੈਸਿਆਂ ਦੀ ਗੱਲ ਨਾ ਕਰ, ਉਹ ਮੈਂ ਆਪੇ ਉਹਨਾਂ ਕਰ ਲੂੰਗਾ। ਹਨੇਰੇ ਸਵੇਰੇ ਬੰਦਾ ਜਾ ਕੇ ਪਾਣੀ ਵੇਖ ਆਇਆ ਕਰੂਗਾ, ਤੂੰ ਇਹ ਨਾ ਟੈਨਸ਼ਨ ਲੈ।
ਚੱਲ ਫਿਰ ਗਿੰਦੂ ਵੇਖ ਲਾ ਜਿੱਦਾਂ ਤੈਨੂੰ ਸਹੀ ਲੱਗਦਾ ਵਾ, ਜੋ ਚੰਗਾ ਲੱਗਦਾ ਕਰ ਲਾ ਓਦਾਂ ਹੀ ਤੂੰ।
ਆਹੋ
ਚੱਲ ਬਹਿ ਤੂੰ, ਮੈਂ ਨਾ ਚਾਹ ਬਣਾ ਕੇ ਲਿਆਉਣੀ ਆ।
ਠੀਕ ਹੈ ਭੈਣ। ਹੋਰ ਸੁਣਾ, ਤੇਰੀ ਦਾਦੀ ਤੇ ਚਾਚੀ ਦਾ ਕੀ ਹਾਲ ਆ?
ਅੱਜ ਸਵੇਰੇ ਚਾਚੀ ਤੇ ਦਾਦੀ ਦੀ ਲੜਾਈ ਹੋਣ ਡਈ ਸੀ। ਚਾਚੀ ਨੇ ਤੇ ਬੜਾ ਰੌਲਾ ਪਾਇਆ ਤੇ ਦਾਦੀ ਨੂੰ ਕਹਿੰਦੀ, ਜੇ ਤੇ ਕੰਮ ਕਰੂੰਗੀ ਤੇ ਫੇਰ ਹੀ ਰੋਟੀ ਖਾਊਂਗੀ, ਨਹੀਂ ਤੇ ਤੈਨੂੰ ਰੋਟੀ ਨਹੀਂ ਮਿਲਣੀ।
ਉਹਦਾ ਹੈ ਉਹ ਇਸੇ ਕੰਮ ਵਾਲੀ ਆ।
ਨਹੀਂ ਮਾਮਾ ਜੀ, ਮੈਨੂੰ ਬੜਾ ਤਰਸ ਆਉਂਦਾ ਦਾਦੀ ਤੇ, ਵਿਚਾਰੀ ਸਾਰਾ ਕੰਮ ਕਰਦੀ ਰਹਿੰਦੀ ਆ।
ਉਹ ਪੁੱਤ ਤਰਸ ਤੇ ਆਉਣਾ ਵਾ, ਬੁੱਢੇ ਬਾਰੇ ਆ, ਪਰ ਗੱਲ ਇਹ ਆ ਨਾ, ਉਹ ਆਪ ਹੀ ਗਈ ਆ, ਆਪਾਂ ਕਿਹੜੇ ਭੇਜੀ, ਉਹ ਆਪ ਹੀ ਉੱਧਰ ਗਈ ਆ ਨਾ।
ਮਾਮਾ ਜੀ, ਨਾਲੇ ਨਾ ਚਾਚੀ ਨੇ ਨਾ ਦਾਦੀ ਦੀ ਸਾਰੀ ਜ਼ਮੀਨ ਨਾ ਸ਼ਹਿਰ ਦੇ ਨਾਲ ਲਾ ਲਈ ਆ।
ਉਹ ਕਿਵੇਂ?
ਮਾਮਾ ਜੀ, ਇਹ ਨਹੀਂ ਮੈਨੂੰ ਪਤਾ, ਪਰ ਚਾਚੀ ਨੇ ਸਾਰੀ ਜ਼ਮੀਨ ਆਪਣੇ ਨਾਂ ਲਵਾ ਲਈ ਆ।
ਐਦਾਂ ਕਿੱਦਾਂ ਲਵਾ ਲਈ ਆ? ਉਹ 'ਚ ਤੇ ਤੁਹਾਡਾ ਵੀ ਹਿੱਸਾ ਬਣਦਾ ਵਾ। ਐਦਾਂ ਕਿੱਦਾਂ ਲਵਾ ਲਈ ਨਾ? ਭੈਣ ਚਾਹ ਰਹਿਣ ਦੇ, ਉਰੇ ਆ।
ਇੱਧਰ ਆਓ, ਗੱਲ ਸੁਣੋ।
ਹਾਂ, ਕੀ ਗੱਲ ਹੋਈ ਗਿੰਦੂ?
ਬਹੁ ਇੱਥੇ, ਦੱਸਦਾ ਤੁਹਾਨੂੰ। ਆ ਕੁੜੀ ਕੀ ਬੋਲਣ ਡਈ ਆ?
ਕਿਉਂ, ਕੀ ਹੋਇਆ ਵਾ?
ਦਾਦੀ ਨੇ ਆਂਦੀ ਸਾਰੀ ਜ਼ਮੀਨ ਉਹਦੇ ਨਾਂ ਲਾਤੀ ਆ।
ਨਹੀਂ ਨਹੀਂ, ਇਹ ਤੇ ਐਵੇਂ ਮਾਰਦੀ ਐ, ਸ਼ਦੈਣ ਆ ਇਹ ਤੇ।
ਭੈਣ, ਸ਼ਦੈਣ ਇਹ ਨਹੀਂ ਹੈ, ਸ਼ਦੈਣ ਤੂੰ ਆ। ਤੂੰ ਘੁੱਗੂ ਬਣ ਕੇ ਤੁਰੀ ਫਿਰਦੀ, ਏਦਾਂ ਕਿੱਦਾਂ ਲਾਤੀ ਇਹਦੇ ਨਾਲ? ਤੁਹਾਡਾ ਨਹੀਂ ਹਿੱਸਾ ਹੈਗਾ?
ਉਹ ਕੋਈ ਗੱਲ ਨਹੀਂ ਆ, ਉਹਦੀ ਜ਼ਮੀਨ ਆ, ਉਹਨੇ ਜਿਹਦੇ ਨਾਂ ਲਾਤੀ ਉਹਦੀ ਮਰਜ਼ੀ ਆ ਚੰਗਾ, ਜਿੱਦਾਂ ਉਹਦਾ ਜੀ ਕੀਤਾ ਉਹਨੇ ਕਰ ਲਿਆ। ਤੇ ਸਾਨੂੰ ਕੋਈ ਗੱਲ ਨਹੀਂ, ਸਾਡੇ ਕਰਮਾਂ ਦੇ ਦਾਣੇ ਸਾਨੂੰ ਰੱਬ ਦੇਈ ਜਾਂਦਾ ਵਾ। ਤੂੰ ਨਾ ਫਿਕਰ ਨਾ ਕਰ। ਤੇ ਮੈਂ ਐਵੇਂ ਨਾ ਇਹਨਾਂ ਗੱਲਾਂ ਦੇ ਕਰਕੇ ਲੜਾਈ ਨਹੀਂ ਕਰਨਾ ਚਾਹੁੰਦੀ, ਲੜਨਾ ਨਹੀਂ ਚਾਹੁੰਦੀ, ਮੈਂ ਨਹੀਂ ਲੜ ਸਕਦੀ।
ਬਸ ਠੀਕ ਆ, ਤੂੰ ਏਦਾਂ ਰਹਿ।
ਕੋਈ ਗੱਲ ਨਹੀਂ ਹੈ ਗਿੰਦੂ, ਜੋ ਸਾਡੇ ਭਾਗਾਂ ਦਾ ਨਾ ਸਾਨੂੰ ਮਿਲ ਹੀ ਜਾਣਾ ਵਾ। ਨਾਲੇ ਮੈਨੂੰ ਆਪਣੇ ਵਾਹਿਗੁਰੂ ਤੇ ਯਕੀਨ ਆ, ਜੋ ਮੇਰੇ ਧੀਆਂ ਦੇ ਵੀ ਕਰਮਾਂ 'ਚ ਆ ਨਾ, ਉਹ ਸਾਨੂੰ ਮਿਲ ਹੀ ਜਾਣਾ ਵਾ। ਤੂੰ ਫਿਕਰ ਨਾ ਕਰ।
ਚੱਲ ਠੀਕ ਆ ਭੈਣ, ਜੇ ਤੈਨੂੰ ਰੱਬ ਤੇ ਇੰਨਾ ਯਕੀਨ ਆ ਤੇ ਬਾਕੀ ਜੋ ਇਹ ਧੀਆਂ ਦਾ ਭਾਗਾਂ ਦਾ ਵਾ, ਉਹ ਇਹਨਾਂ ਨੂੰ ਰੱਬ ਨੇ ਦੇ ਹੀ ਦੇਣਾ।
ਮੈਂ ਆਪਣੇ ਹੱਥ ਆਪੇ ਹੀ ਵੱਢ ਲਏ, ਆਪਣੇ ਪੈਰ ਕੁਹਾੜੀ ਆਪ ਹੀ ਮਾਰੀ। ਮੇਰੀ ਜ਼ਮੀਨ ਮੇਰੇ ਨਾਂ ਹੁੰਦੀ ਤੇ ਇਹਦੀ ਕੀ ਹਿੰਮਤ ਸੀ ਮੈਨੂੰ ਇਦਾਂ ਕਹਿ ਜੇ ਵੀ ਰੋਟੀ ਕੰਮ ਕਰੇਂਗੀ ਤੇ ਮਿਲਣੀ। ਤੂੰ ਕਿੱਧਰ ਤੁਰੀ ਆਉਣੀ ਆ ਮੂੰਹ ਚੁੱਕ ਕੇ?
ਕੁਛ ਨਹੀਂ ਬੀਬੀ, ਕੀ ਹੋਇਆ ਤੁਹਾਡੇ ਮੂੰਹ ਨੂੰ? ਬੜਾ ਚੁੱਪ ਜੇ ਆ।
ਕਿਉਂ, ਮੇਰੇ ਮੂੰਹ ਨੂੰ ਕੀ ਹੋਇਆ? ਕੁਛ ਨਹੀਂ, ਮੈਂ ਕਿਉਂ ਚੁੱਪ ਵਾਂ?
ਬੜਾ ਹੋਰ ਤਰ੍ਹਾਂ ਦਾ ਲੱਗਣ ਡਿਆ ਸੀ।
ਨਹੀਂ, ਤੈਨੂੰ ਉਦਾਂ ਹੀ ਲੱਗਾ। ਤੈਨੂੰ ਮੇਰੇ ਮੂੰਹ ਤੇ ਕੀ ਲੱਗਾ? ਤੂੰ ਕਿੱਧਰ ਆਈ ਆ ਮੂੰਹ ਚੁੱਕ ਕੇ ਆ ਗਈ ਨੂੰ?
ਮੈਂ ਤਾਂ ਬੀਬੀ ਤਾਂ ਆਈ ਸੀ ਕਿ ਬੜੀ ਉੱਚੀ ਉੱਚੀ ਬੜੀ ਦੂਰ ਤੱਕ ਤੁਹਾਡੀਆਂ ਆਵਾਜ਼ਾਂ ਜਾਂਦੀਆਂ, ਚੰਗੇ ਨਹੀਂ ਲੱਗੀਦਾ ਏਦਾਂ।
ਕਾਹਦੀਆਂ ਆਵਾਜ਼ਾਂ ਜਾਂਦੀਆਂ ਸਾਡੀਆਂ? ਕਾਹਦਾ ਚੰਗਾ ਲੱਗੀਦਾ?
ਕੀ ਤੁਸੀਂ ਤੇ ਡਿੰਪਲ ਕਿੱਦਾਂ ਲੜਦੀਆਂ ਵਾ, ਕਿੱਦਾਂ ਕੰਮ ਤੋਂ ਹੀ ਦੱਸ ਕੰਮ।
ਅਸੀਂ ਤੇ ਕੋਈ ਨਹੀਂ ਲੜੀਆਂ।
ਬੀਬੀ, ਬਾਹਰ ਲੋਕੀ ਗੱਲਾਂ ਕਰਨ ਡਏ, ਕਿੰਨੀਆਂ ਉੱਚੀ ਉੱਚੀ ਆਵਾਜ਼ਾਂ ਆਉਣ ਡਈਆਂ ਵਾ, ਏਦਾਂ ਚੰਗੇ ਥੋੜਾ ਲੱਗੀਦਾ ਵਾ।
ਨਹੀਂ ਜਾ, ਨਹੀਂ ਜਾ, ਆਪਣੇ ਘਰ ਨੂੰ ਕੰਮ ਕਰ ਜਾ ਕੇ ਆਪਣਾ। ਤੈਨੂੰ ਕਿੱਥੇ ਪਤਾ ਨਹੀਂ ਆਵਾਜ਼ਾਂ ਸੁਣ ਗਈਆਂ, ਅਸੀਂ ਤਾਂ ਕੋਈ ਨਹੀਂ ਲੜੀਆਂ।
ਨਹੀਂ ਬੀਬੀ, ਜੇ ਮੈਂ
ਮੈਂ ਤਾਂ ਹੁਣ ਅਜੇ ਮੈਨੂੰ ਡਿੰਪਲ ਰੋਟੀ ਫੜਾ ਕੇ ਗਈ, ਮੈਂ ਰੋਟੀ ਖਾ ਕੇ ਹਟੀ ਆਂ।
ਜਾ ਬੀਬੀ, ਏਦਾਂ ਝੂਠ ਨਾ ਬੋਲੋ, ਤੁਹਾਡੇ ਵੰਡੇ ਦਾ ਕੰਮ ਨਾ ਮੈਂ ਕਰਦੇ ਕਰੂੰਗੀ, ਮੈਨੂੰ ਆਵਾਜ਼ ਮਾਰ ਲਿਆ ਕਰੋ, ਤੁਸੀਂ ਸਾਰਾ ਦਿਨ ਲੱਗੇ ਰਹਿੰਦੇ।
ਕਿ ਤੂੰ ਕਿਉਂ ਸਾਡਾ ਕੰਮ ਕਰੇਂਗੀ? ਜਾ ਕੇ ਆਪਣਾ ਕੰਮ ਕਰ, ਜਾ ਆਪਣੇ ਘਰ ਨੂੰ।
ਬੀਬੀ, ਤੁਸੀਂ ਨਾ ਐਵੇਂ ਏਦਾਂ ਨਾ ਕਰੋ, ਤੇ ਜਦੋਂ ਕੰਮ ਹੁੰਦਾ ਨਾ ਮੈਨੂੰ ਆਵਾਜ਼ ਮਾਰ ਲਿਆ ਕਰੋ, ਪਲਕੋ ਨਹੀਂ ਕਰਾ ਦੇ ਕਰਨਗੇ ਨਹੀਂ ਤੇ।
ਜਾ ਨੀ ਜਾ, ਕੰਮ ਕਰਾਊ ਵੱਡੀ ਤੂੰ। ਆਪਣਾ ਤਾਂ ਤੇਰੇ ਕੋ ਅੱਧੀ ਦੁਪਹਿਰ ਤੱਕ ਬੌਕਰ ਮਾਰਨ ਡਈ ਹੁੰਨੀ, ਆਪਣਾ ਤੇਰੇ ਕੋ ਕੰਮ ਨਹੀਂ ਹੁੰਦਾ, ਸਾਡਾ ਕਰਾਉਣਾ ਵਾ ਤੂੰ। ਕੰਮ ਕਰਾ ਦਿਆ ਕਰੇਂਗੀ ਤੂੰ। ਕਰ ਲੈਂਦੀ ਆ ਕਿ ਉਹ ਵਾਧੂ ਜੀ ਦਾ ਕੰਮ ਵਾ? ਮੈਨੂੰ ਕੀ ਲੋੜ ਕੰਮ ਕਰਨ ਦੀ? ਆ ਤੂੰ ਆਪਣੇ ਘਰ ਨੂੰ ਜਾ ਕੇ ਤੇ ਆਪੋ ਆਪਣਾ ਕੰਮ ਕਰੋ।
ਨਹੀਂ ਬੀਬੀ, ਕੋਈ ਗੱਲ ਨਹੀਂ ਆ, ਏਦਾਂ ਨਹੀਂ ਕਰੀਦਾ, ਮੈਂ ਕਰਦੇ ਕਰੂੰਗੀ।
ਨਹੀਂ ਜਾ ਤੂੰ ਆਪਣੇ ਘਰ ਨੂੰ, ਦਾਨੀ ਨਾ ਬਣ ਤੂੰ, ਜਾ ਜਾ, ਉੱਠ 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 ਉੱਠ, ਆਪਣੇ ਘਰ ਨੂੰ ਜਾ।
ਨਾ ਲਿਆ ਵਾ ਜਸਵੀਰ?
ਹਾਂ।
ਨਾ ਲਿਆ ਤੇ ਮੈਨੂੰ ਦਵਾਈ ਦਵਾ ਲਿਆ।
ਕੀ ਹੋਇਆ?
ਮੇਰੇ ਬੜੇ ਦਿਨ ਹੋ ਗਏ, ਮੈਂ ਬੜੀ ਔਖੀ, ਮੇਰੇ ਬੜੀ ਵੱਖੀ 'ਚ ਪੀੜ ਹੋਣ ਡਈ ਆ। ਤੇ ਮੈਂ ਕਿਹਾ ਨਹੀਂ, ਮੈਂ ਕਿਹਾ ਚੱਲ ਠੀਕ ਹੋ ਹੀ ਜਾਊਗੀ, ਹਟ ਹੀ ਜਾਊ, ਹਟਣ ਹੀ ਨਹੀਂ ਡਈ। ਤੇ ਮੈਨੂੰ ਦਵਾਈ ਦਵਾ ਲਿਆ, ਮੇਰੇ ਬਹੁਤ ਪੀੜ ਹੋਣ ਡਈ ਅੱਜ ਤੇ ਜ਼ਿਆਦਾ ਹੀ ਹੋਣ ਡਈ ਨਾ, ਜਰਿਆ ਨੀ ਜਾਣ ਡਿਆ ਮੇਰੇ ਕੋਲ।
ਕਿੱਥੇ ਜਾਣਾ ਜਸਵੀਰ ਨੇ? ਮੈਂ ਜਾਣਾ ਵਾ ਨਾਲ। ਰੁਕੋ ਜਰਾ। ਹਾਂਜੀ, ਕਿੱਥੇ ਜਾਣਾ ਤੁਸੀਂ? ਮੈਂ ਜਾਣਾ, ਮੈਂ ਤੇ- ਮੈਂ ਕਹਿ ਕੇ ਤਿਆ- ਤਿਆਰ ਕਰਵਾਇਆ ਵਾ। ਮੇਰੇ ਤੇ ਸਿਰ ਦਰਦ ਬਹੁਤ ਹੋਣ ਡਿਆ, ਮੈਂ ਤੇ ਬਹੁਤ ਦੁਖੀ ਆ, ਪਤਾ ਨਹੀਂ ਕੀ ਨੁਕਸ ਪੈ ਗਿਆ ਮੇਰੇ ਤੇ। ਤੇ ਮੈਂ ਅਪਾਇੰਟਮੈਂਟ ਲਈ, ਮੈਂ ਜਾਣਾ ਵਾ।
ਤੁਹਾਡੇ ਦੋਵਾਂ ਤੋਂ ਵੱਧ ਮੈਂ ਦੁਖੀ ਆ। ਮਾਤਾ, ਤੂੰ ਵੀ ਚੱਲ ਜਾ ਨਾਲ।
ਨਹੀਂ ਨਹੀਂ, ਉਹ ਨਹੀਂ ਜਾ ਸਕਦੇ, ਉਹ ਉੱਥੇ ਪਹਿਲਾਂ ਅਪਾਇੰਟਮੈਂਟ ਲੈਣੀ ਪੈਂਦੀ ਫਿਰ। ਮੈਂ ਤਾਂ ਹੁਣ ਅਪਾਇੰਟਮੈਂਟ ਲਈ ਆ ਤੇ ਇਹਨਾਂ ਨੂੰ ਇੱਥੇ ਕਿਤੇ ਲੈ ਕੇ ਮਗੀ ਦਵਾ ਲਿਓ ਦਵਾਈ, ਬਾਅਦ ਚ ਆਣਗੇ।
ਚੱਲ ਮਾਤਾ, ਬਾਅਦ ਚ ਲੈ ਕੋਈ।
ਮੇਰੇ ਬੜੀ ਜਸਵੀਰ ਪੀੜ ਹੋਣ ਡਈ ਡਿੰਪਲ, ਮੈਂ ਕਈ ਦਿਨ ਹੋ ਗਏ, ਮੈਂ ਇਸੇ ਕਰਕੇ ਨਹੀਂ ਕਹਿਣ ਡਈ। ਤੇ
ਹਾਂ, ਤੁਸੀਂ ਹੁਣ ਏਦਾਂ ਕਹਿਣ ਲੱਗ ਪਓ ਜੇ ਹੁਣ ਮੈਂ ਕਿਹਾ ਵਾ ਤੇ। ਹਾਂ, ਹੁਣ ਤੇ ਤੁਸੀਂ ਕਹਿਣਾ ਹੀ ਆ, ਪਹਿਲਾਂ ਤੁਹਾਨੂੰ ਯਾਦ ਨਹੀਂ ਸੀ। ਮੈਂ ਜਦੋਂ ਕਹਿਣਾ ਹੁੰਦਾ ਉਦੋਂ ਤੁਸੀਂ ਕੁਝ ਕਹਿਣਾ ਹੁੰਦਾ ਵਾ। ਉਹਨਾਂ ਨੇ ਹੁਣ ਮੇਰੇ ਨਾਲ ਜਾਣਾ, ਤੁਸੀਂ ਬਾਅਦ ਚ ਕਿਤੇ ਚੱਲ ਜਿਓ, ਆਣ ਕੇ ਲੈ ਜਾਂਦੇ ਤੁਹਾਨੂੰ।
ਹਾਂ ਹਾਂ, ਲਿਆਉਣੀ ਤੇ ਮੈਂ ਦਵਾਈ, ਮੈਂ ਕਿਹੜੀ ਉੱਥੇ ਗਾੜੀ ਖਰੀਦਦਾਰੀ ਕਰਨ ਜਾਣਾ ਵਾ, ਮੇਰੇ ਪੀੜ ਹੋਣ ਡਈ ਆ।
ਆ ਵੀ ਕੋਈ ਨਹੀਂ, ਆਣ ਕੇ ਲੈ ਜਾਂਦੇ ਆ, ਹੁਣ ਜਾਣ ਦਿਓ ਮੈਨੂੰ। ਤੁਸੀਂ ਉਦੋਂ ਹੀ ਬਸ ਤਿਆਰ ਹੋਣਾ ਹੁੰਦਾ ਜਦੋਂ ਕਿਤੇ ਮੈਂ ਜਾਣਾ ਹੁੰਦਾ। ਆ ਵੀ ਤੁਰ ਪੋ।
ਚੱਲ ਜਾ, ਹੋ ਤਿਆਰ ਹੋ ਗਈ।
ਬਸ ਇਹਦਾ ਹੀ ਆ ਕਿ ਆਸਰਾ ਹੀ ਉਹਦਾ ਵਗਾ, ਜਿੱਦਾਂ ਕਹਿ ਦਿੰਦੀ ਉਦਾਂ ਕਰ ਲੈਂਦਾ। ਤੇ ਦੱਸ ਮੇਰੇ ਇੰਨੀ ਪੀੜ ਹੋਣ ਡਈ ਆ ਕਿ ਮੈਂ ਇਸੇ ਕਰਕੇ ਨਹੀਂ ਕਈ ਦਿਨ ਹੋ ਗਏ ਆਖਿਆ। ਤੇ ਕਾਹਦਾ ਵਾ, ਆਪ ਹੀ ਮੇਰੀ ਗਲਤੀ ਆ ਕਿ ਹੱਥ ਵੱਢ ਲਏ ਮੈਂ ਆਪਣੇ ਆਪੇ। ਉਦਣ ਹੀ ਆਪਣਾ ਸੋਚ ਲੈਂਦੀ ਵੀ ਇੰਨੀ ਸ਼ੈਤਾਨ ਜਨਾਨੀ ਹੈਗੀ, ਦੁੱਖ ਸੁੱਖ ਦਾ ਵੀ ਨਹੀਂ ਜਿਹਨੂੰ ਪਤਾ। ਉਹ ਮੁੰਡਾ ਵਗਾ ਤੇ ਉਹਦਾ ਮੈਂ ਇੰਨਾ ਕਰਦੀ ਆ ਤੇ ਉਹ ਵੀ ਨਹੀਂ ਕਦੀ ਲਾਗੇ ਲੱਗਾ। ਤੇ ਇਹ ਵੀ ਘੁੱਗੂ ਬਣ ਕੇ ਬੁੱਢੀ ਦੇ ਮਗਰ ਮਗਰ। ਕੁੜੀਆਂ ਵਿਚਾਰੀਆਂ ਸਗੋਂ ਮੈਨੂੰ ਬੀਬੀ ਬੀਬੀ ਦਾਦੀ ਦਾਦੀ ਕਰਦੀਆਂ ਤੇ ਉਹਨਾਂ ਦੀ ਮੈਂ ਕਦਰ ਨਹੀਂ ਕਰਦੀ, ਉਹਨਾਂ ਨੂੰ ਮੈਂ ਕੁੱਤੇ ਵਾਂਗੂ ਪੈਂਦੀ।
ਤੁਸੀਂ ਸਾਨੂੰ ਕਹਿ ਦਿੰਦੇ, ਅਸੀਂ ਕਰ ਦੇਣੇ ਸੀ ਕਰੇਲੇ।
ਨਹੀਂ, ਕੋਈ ਨੀ ਪੁੱਤ, ਕਰ ਲੈਨੇ ਆ।
ਲਿਆਓ, ਮੈਂ ਕਰ ਦਿੰਦੀ ਹਾਂ।
ਤੁਸੀਂ ਸਾਹ ਲਓ, ਪਾਣੀ ਲੈ ਕੇ ਆਵਾਂ ਤੁਹਾਡੇ ਲਈ?
ਰਹਿਣ ਦੋ।
ਨਹੀਂ ਪੀਣਾ?
ਮੰਮਾ, ਨੀਤੀ ਚੰਗੀ ਗਈ ਨਾਨਕੇ, ਹਾਲੇ ਤੱਕ ਆਈ ਨਹੀਂ ਆ।
ਆਹ ਪੁੱਤ, ਜੀ ਲਾ ਕੇ ਬਹਿ ਗਈ ਤੇ ਮੈਂ ਤੇ ਤੇਰੇ ਮਾਮੇ ਨੂੰ ਕਿਹਾ ਸੀ ਕਿ ਛੱਡ ਜੀ, ਤੇ ਉਹ ਛੱਡ ਕੇ ਹੀ ਨਹੀਂ ਗਿਆ, ਕਹਿੰਦਾ ਹਾਲੇ ਰੱਖਣਾ ਵਾ ਇਹਨੂੰ।
ਸਗੋਂ ਚੰਗਾ ਵਾ ਕਿ ਚਲ ਗਈ, ਇੱਥੇ ਵੀ ਤੇ ਬੀਬੀ ਦੀ ਕੋੜ ਕੋੜ ਹੀ ਸੁਣਨੀ ਸੀ ਉਹਨੇ।
ਨਹੀਂ ਪੁੱਤ, ਏਦਾਂ ਨਹੀਂ ਕਹੀਦਾ ਹੁੰਦਾ, ਤੂੰ ਕਮਲੀ ਆ, ਬਸ ਏਦਾਂ ਹੀ ਕਰਦੀ ਰਹੇ ਕਰ।
ਇਹ ਲੜਾਈਆਂ ਦੀ ਫਾ ਲੈਂਦੀ ਆ।